ਉਹ ਜੀਵਨ, ਉਹ ਇਧਰ ਆ, ਗੱਲ ਸੁਣ।
ਹਾਂਜੀ, ਦੱਸੋ ਕੀ ਗੱਲ ਆ?
ਮੇਰੀ ਗੱਲ ਸੁਣ, ਉਹ ਕੁੜੀ ਨੂੰ ਕੀ ਕਿਹਾ ਈ ਉਹ?
ਕਿਹੜੀ ਕੁੜੀ ਨੂੰ ਕਿਹਾ ਮੈਂ?
ਰਮਨ ਨੂੰ।
ਮੈਂ ਕੀ ਕਹਿਣਾ ਉਹਨੂੰ?
ਹਾਂ।
ਕੀ ਕੰਨ ਭਰਤੇ ਹੁਣ ਤੁਹਾਡੇ ਉਹਨੇ?
ਮੇਰੀ ਗੱਲ ਸੁਣ, ਜੇ ਉਹਨੇ ਭੀੜੀਆਂ ਲਾ ਕੇ ਜਾ ਕੇ ਖਲੋਏ ਗਈ ਤੇ ਜੋ ਲੈ ਜਾਂਦੀ ਚਾਰ ਤੇ ਕੀ ਹੋ ਚੱਲਿਆ ਸੀ? ਕਹਿੰਦੀ ਵੀਹ ਵੀਹ ਗੱਲਾਂ ਕੀਤੀਆਂ ਮੈਨੂੰ ਉਹਨੇ, ਜੀਵਨ ਨੇ।
ਤਾਂ ਨਹੀਂ, ਤੁਹਾਡੇ ਕੰਨ ਭਰਤੇ ਉਹਨੇ। ਇੱਥੇ ਸਾਡਾ ਕਪਾਤੀ ਕਰਾਉਣ ਆਉਂਦੀ ਆ, ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ। ਪਹਿਲੀ ਗੱਲ ਤੇ ਇਹ, ਇਹਦਾ ਫਰਜ਼ ਨਹੀਂ ਬਣਦਾ ਆਣ ਕੇ ਸਾਡੀਆਂ ਚੀਜ਼ਾਂ ਚੈੱਕ ਕਰਨ ਦਾ। ਆਪਾਂ ਜੋ ਮਰਜ਼ੀ ਲਾਈਏ ਨਾ ਲਾਈਏ।
ਯਾਰ ਮੇਰੀ ਗੱਲ ਸੁਣ, ਲਾਉਣ ਵਾਲਾ ਮੈਂ ਹੈ ਤੇ ਕੀ ਹੋ ਗਿਆ ਭੈਣ ਮੇਰੇ, ਜੇ ਤੇ ਕਹਿ ਹੀ ਦਿੱਤਾ ਤੈਨੂੰ ਮੈਂ ਚਾਰ ਖੱਲਾ ਜੂਗੀ ਜਾਂਦਿਆਂ ਦੇ।
ਐਵੇਂ ਲੈ ਜਾਊਂਗੀ ਜਾਂਦਿਆਂ? ਕੀ ਗੱਲ ਆ, ਸਾਨੂੰ ਘਰ 'ਚ ਸਬਜ਼ੀ ਲੋੜ ਨੀ ਗੀ?
ਮੇਰੀ ਗੱਲ ਸੁਣ ਲਾ, ਦਿਮਾਗ ਆਪਣਾ ਟਿਕਾਣੇ ਕਰ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਦੱਸਾਂ, ਜੇ ਮੁੜ ਮੁੜ ਕੇ ਕੋਈ ਕੁੜੀ ਨੂੰ ਮਾੜਾ ਚੰਗਾ ਆਖਿਆ ਤੇ।
ਮੈਂ ਕੁੜੀ ਨੂੰ ਕੀ ਆਖਣ ਡਈ ਆ? ਮੈਂ ਸਿਰਫ ਇੰਨੀ ਗੱਲ ਕਹੀ ਸੀ ਨਾ ਵੀ ਅਜੇ ਤਾਂ ਆਪਾਂ ਨਵੀਆਂ ਵੀ ਨਹੀਂ ਕੀਤੀਆਂ ਤੇ ਤੂੰ ਆਣ ਕੇ ਭੈਣ ਜੀ ਵਿੱਚ ਖਲੋ ਵੀ ਗਈ ਆ। ਮੈਂ ਕਿਹੜੀ ਨੂੰ ਕੋਈ ਗਾਲ ਕੱਢੀ ਸੀਗੀ?
ਤੂੰ ਚੰਗੀ ਗੋਡੀ ਕਰਦੀ ਰਹੀ, ਲਾਉਣ ਵਾਲਾ ਮੈਂ ਹੈ।
ਤੇ ਜੇ ਲਾਉਣ ਵਾਲੇ ਤੁਸੀਂ ਜੇ ਤੇ ਕੀ ਗੱਲ ਆਪਣੇ ਘਰ ਵਾਸਤੇ ਲਾਈਆਂ ਕਿ ਅਸੀਂ ਅਹ, ਦੇਣ ਵਾਸਤੇ ਲਾਈਆਂ ਚਾਰ ਚੁਫੇਰੇ?
ਉਹ ਚੱਲ ਫਿਰ ਕੀ ਹੈ, ਜੇ ਚਾਰ ਹੋਰ ਲੈ ਜੂ ਤੇ ਫਿਰ ਕੀ ਹੋ ਜਾਊਗਾ ਹੈ?
ਲੈ ਜੂਗੀ, ਐਵੇਂ ਲੈ ਜੂਗੀ।
ਉਹਨੇ ਕਿਹੜੇ ਬੂਟੇ ਪੁੱਟ ਕੇ ਲਾਏ ਨੇ ਸੀ?
ਉਹਦਾ ਤੇ ਕੰਮ ਹੀ ਇਹੋ ਵਾ, ਕਦੀ ਮਾਤਾ ਦੀਆਂ ਪੇਟੀਆਂ ਫੋਲਦੀ ਰਹਿੰਦੀ, ਕਦੀ ਟਰੰਕ ਫੋਲਦੀ ਰਹਿੰਦੀ, ਜਿਹੜੀ ਚੀਜ਼ ਲੱਭਦੀ ਝੋਲੇ 'ਚ ਪਾ ਲੈਂਦੀ, ਜਿਹੜੀ ਚੀਜ਼ ਲੱਭਦੀ ਝੋਲੇ 'ਚ ਪਾ ਲੈਂਦੀ ਆ।
ਯਾਰ ਮੇਰੀ ਪਹਿਲੋਂ ਗੱਲ ਸੁਣ, ਉਹ ਆਪਣੀ ਮਾਂ ਦੀਆਂ ਚੀਜ਼ਾਂ ਹੀ ਫੋਲਦੀ ਆ ਨਾ, ਤੇਰੀ ਅਲਮਾਰੀ ਕਿਉਂ ਨਹੀਂ ਫੋਲਦੀ ਉਹ ਹੈ?
ਮੇਰੀ ਨੂੰ ਹੱਥ ਲਾਵੇ, ਮੈਂ ਹੱਥ ਨਾ ਵੜ ਦੂੰ ਇਹਦੇ।
ਅਜੇ ਉਹਦਾ ਨਾ ਅਜੇ ਉਹਦਾ ਮਾੜਾ ਮਾੜਾ ਪਤਾ ਨਾ ਹੱਕ ਹੈਗਾ ਵਾ, ਜਿੰਨਾ ਚਿਰ ਉਹਦੀ ਮਾਂ ਜਿੰਦੀ ਆ।
ਕਾਹਦਾ ਹੱਕ ਵਾ? ਸਾਡਾ ਕੋਈ ਹੱਕ ਨਹੀਂ। ਇਹਦਾ ਉਹ ਘਰ ਵੀ ਹੱਕ ਵਾ, ਇਹਦਾ ਇਹ ਘਰ ਵੀ ਹੱਕ ਵਾ।
ਉਹ ਇਸ ਤਰ੍ਹਾਂ ਹੁੰਦਾ ਧੀਆਂ ਵਾਸਤੇ।
ਹੁੰਦਾ ਧੀਆਂ ਵਾਸਤੇ।
ਆਹੋ, ਐਡੇ ਨੱਕੇ ਨਹੀਂ ਮਾਰੇ ਜਾਂਦੇ ਹੁੰਦੇ ਕਿਤੇ।
ਨਾ ਮੈਨੂੰ ਤਾਂ ਮਾਤਾ ਚਾਬੀ ਨੂੰ ਹੱਥ ਨਹੀਂ ਲਾਉਣ ਦਿੰਦੀ, ਲੁਕਾ ਲੁਕਾ ਰੱਖ ਦਿੰਦੀ ਬਸੂਈਆਂ 'ਚ ਪਾ ਪਾ ਕੇ, ਤੇ ਆਪਣੀ ਧੀ ਨੂੰ ਬੜੀ ਛੇਤੀ ਕੱਢ ਕੇ ਆਉਂਦਿਆਂ ਫੜਾ ਦਿੰਦੀ।
ਉਹ ਨਾਲੇ ਤੈਨੂੰ ਕੀ ਹੈ, ਮਾਤਾ ਜਿਹਨੂੰ ਮਰਜ਼ੀ ਚਾਬੀ ਦੇਵੇ।
ਅੱਛਾ, ਕੀ ਗੱਲ ਮੈਂ ਇੱਥੇ ਗੋਲੀ ਪੁਣਾ ਕਰਨ ਵਾਸਤੇ ਰੱਖੀ ਆ?
ਖੁਦੀ ਪੁਣਾ ਕਰਨਾ ਹੱਥ ਰੱਖੀ ਆ।
ਰੋਟੀਆਂ ਦਵੇ ਜੀਵਨ, ਚਾਹ ਪਾਣੀ ਦਵੇ ਜੀਵਨ, ਹੈ ਤੇ ਚੀਜ਼ਾਂ ਫੋਲੇ ਆਣ ਕੇ ਉਹਦੀ ਧੀ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਸੌ ਮਾਵਾਂ ਧੀਆਂ ਦੀਆਂ ਗੱਲਾਂ ਹੁੰਦੀਆਂ ਵਾ, ਕੇਵਲੇ ਉਹ ਗੱਲ ਨਹੀਂ ਨੋ ਨਾ ਕਰਨ ਵਾਲੀ ਹੁੰਦੀ, ਠੀਕ ਆ?
ਤੇ ਨੌਵਾਂ ਜਿਹੜੀਆਂ ਘਰ 'ਚ ਕੰਮ ਕਰ ਲੈਂਦੇ ਆ, ਨਾ ਲਿਆ ਕਰਨ ਨੌਵਾਂ।
ਕੰਮ ਕਰ ਤੇ ਹੁੰਦੇ ਆ। ਤੇਰੇ ਨਾਲ ਕਾਹਦੀ ਸਲਾਹ ਕਰੇ? ਗਿੱਠ ਲੰਮੀ ਤੇ ਤੇਰੀ ਜ਼ਬਾਨ ਚੱਲਦੀ ਸੀ ਸਾਰੇ ਤੇ ਤਰ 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 ਕਰਦੀ ਰਹਿੰਦੀ ਆ ਹੈ। ਕਦੀ ਉਹਨੂੰ ਕਿਹਾ ਵੀ ਹੈਗਾ ਬੀਜੀ ਵੀ ਆਹ ਗੱਲ ਇਸ ਤਰ੍ਹਾਂ ਵਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਵਾ ਹੈ?
ਮੈਂ ਕੀ ਆਖਣਾ ਵਾ? ਸਲਾਹਾਂ ਉਹਦੀਆਂ ਆਪਣੀ ਧੀ ਨਾਲ ਹੁੰਦੀਆਂ ਵਾ, ਮੇਰੇ ਨਾਲ ਨੀ ਸਲਾਹਾਂ ਕਰਦੀ ਕੋਈ ਵੀ।
ਉਹ ਜਾ ਜਾ, ਚੁੱਪ ਕਰ ਜਾ, ਤੂੰ ਕਿਹੜੀ ਬੜੀ ਪੱਧਰੀ ਆ, ਠੀਕ ਆ ਨਾ?
ਮੈਂ ਨੀ ਪੱਧਰੀ।
ਵੀਹ ਵੀਹ ਗੱਲਾਂ ਕਰਦੀ ਸੀ ਰਮਨ ਮੈਨੂੰ, ਵੀਰਾ ਆਹ ਗੱਲ ਵਾ ਇਸ ਤਰ੍ਹਾਂ ਉਹ ਵਾ ਇਹ ਜੇ ਆ।
ਉਹਦਾ ਤਾਂ ਕੰਮ ਹੀ ਇਹੋ ਆ ਵੀ ਭਰਾ ਦੇ ਕੰਨ ਭਰਾਂ ਤੇ ਭਰਜਾਈ ਨੂੰ ਛਿੱਤਰ ਪਵਾਵਾਂ ਤੇ ਕਢਾਵਾਂ ਘਰੋਂ। ਉਹ ਮਨਸੂਬੇ ਕਾਮਯਾਬ ਨਹੀਂ ਹੋਣੇ ਇਹਦੇ, ਜੋ ਮਰਜ਼ੀ ਕਰਦੀ ਫਿਰੇ।
ਉਹ ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ, ਜੇ ਉਹ ਕਿਤੇ ਆ ਹੀ ਜਾਂਦੀ ਸਹੀ ਸ਼ਮਾਈ ਭਰਨਾ, ਤੂੰ ਉਹਦੇ ਆਉਣ ਦਾ ਨਾ ਬੇੜਾ ਗਰਕ ਕਰ ਦਿੰਦੀ ਆ। ਆ ਜਾ ਕੇ ਧੀ ਭੈਣ ਨੇ ਘਰ ਹੀ ਆਉਣਾ ਹੁੰਦਾ, ਕਿੱਥੇ ਚੱਲ ਜੇ ਉਹ?
ਹੂੰ। ਠੀਕ ਚਲ ਜੀ।
ਹੈ ਪਤਾ ਨਹੀਂ ਕੀ ਰੌਲਾ ਪਾਉਣ ਡਏ ਨੇ ਬਾਹਰ, ਕੋਈ ਸਮਝ ਨਹੀਂ ਲੱਗਣ ਡਈ ਗੱਲ ਦੀ। ਵੇਖਾਂ ਭਲਾ ਹੌਲੀ ਹੌਲੀ ਜਾ ਕੇ ਕੀ ਰੌਲਾ ਪਾਤਾ ਈ ਇਹਨਾਂ ਨੇ, ਕਾਹਦੀ ਲੜਾਈ ਪਾਤੀ ਆ।
ਮੇਰੀ ਗੱਲ ਸੁਣ ਲੈ, ਬੀਜੀ ਸੁਣੋ ਤੇ ਕੀ ਗੱਲ ਕਰੂਗੀ?
ਸੁਣ ਲੈ ਬੀਬੀ ਵੀ, ਡਰ ਨਹੀਂ ਪਿਆ ਮੈਨੂੰ ਤੁਹਾਡੀ ਬੀਬੀ ਦਾ।
ਵੇਖਨੀ ਆ ਮੈਂ ਹੌਲੀ ਹੌਲੀ ਜਾ ਕੇ
ਕਦੀ ਤੁਹਾਨੂੰ
ਉਹ ਗੱਲਾਂ
ਕੀ ਕੀ ਡੰਡ ਪਾਈ ਆ।
ਭੈਣ ਦਾ ਡਰ ਮਾਰਿਆ, ਕਦੀ ਤੁਹਾਨੂੰ ਬੀਬੀ ਦਾ ਡਰ ਮਾਰਿਆ ਵਾ।
ਤੇਰਾ ਨਾ ਦਿਮਾਗ ਸੈੱਟ ਕਰਨ ਵਾਲਾ ਹੋਇਆ ਤਾਂ ਦੱਸਾਂਗਾ। ਤੂੰ ਕਦੀ ਸਲਾਹ ਕੀਤੀ ਆ ਹੈ ਵੀ ਕੁੜੀ ਆਈ ਤੈਨੂੰ ਕੋਈ ਲੀੜਾ ਕੱਪੜਾ ਸਵਾ ਕੇ ਦੇਣਾ ਵਾ?
ਪਤਾ ਨੀ ਕੀ ਕੀ ਰੌਲਾ ਪਾਤਾ ਇਹਨਾਂ ਨੇ ਅੱਜ। ਵੇ
ਮੇਰੇ ਕੋਲ ਨੀ ਸਲਾਹਾਂ ਹੁੰਦੀਆਂ।
ਸਲਾਹਾਂ ਨਹੀਂ ਹੁੰਦੀਆਂ। ਆਦਾ ਬੀਜੀ ਬਹਿ ਜਾ, ਆ ਜਾ ਤੁਸੀਂ।
ਵੇ ਕੀ ਰੌਲਾ ਪੈ ਗਿਆ, ਕੀ ਲੜਨ ਡਏ ਜੇ?
ਔਰ ਰੌਲਾ ਬੀਬੀ ਕੀ ਪਾਉਣਾ ਵਾ, ਤੈਨੂੰ ਪਤਾ ਤਾਂ ਹੈਗਾ ਰੌਲਾ ਕਿਹੜੀ ਗੱਲੋਂ ਪੈਂਦਾ ਅੱਗੇ।
ਹੂੰ ਹੂੰ ਕੀ ਹੋਇਆ ਹੁਣ?
ਦੱਸ
ਸਾਰੇ ਪੁਆੜੇ ਦੀ ਜੜ ਮਾਤਾ ਤੇਰੀ ਧੀ ਆ, ਆਣ ਕੇ ਤੇ ਡਈ ਸਾਡਾ ਕਪੱਤ ਕਰਾਉਣ, ਭਰਾ ਆਪਣੇ ਦੇ ਕੰਨ ਭਰਨ ਡਈ ਆ।
ਲੈ
ਹੈ ਉਹਦਾ ਇਰਾਦਾ ਵੀ ਇਹਨੂੰ ਛਿੱਤਰ ਫੇਰੇ ਤੇ ਘਰੋਂ ਬਾਹਰ ਕੱਢੇ। ਹੈ ਮੈਂ ਨਿਕਲਣੀ ਆ ਘਰੋਂ ਬਾਹਰ ਹੁਣ, ਪੁੱਤ ਮੇਰੇ ਜਵਾਨ ਹੋਏ ਆ, ਇਹਨੂੰ ਸ਼ਰਮ ਨਹੀਂ ਆਉਂਦੀ?
ਬੀਬੀ,
ਨਹੀਂ ਧੀਏ, ਉਹਨੇ ਬਾਹਰ ਤੈਨੂੰ ਘਰੋਂ ਦੱਸ ਕਢਾ ਕੇ ਉਹਨੇ ਇੱਥੇ ਬਹਿ ਰਹਿਣਾ ਵਾ, ਤੇ ਆਪਣੇ ਘਰ ਚਲੀ ਜਾਣਾ ਵਾ, ਦਿਹਾੜੀ ਰੰਗ ਆਈ ਆ। ਕਿਉਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੀਆਂ ਜੇ?
ਉਹ ਬੀਬੀ ਇਹਨੇ ਤੇ ਬਰਕਤ ਦਿਮਾਗ ਖਰਾਬ ਕਰਤਾ ਮੇਰਾ।
ਵੇ
ਕਦੀ ਕੁੜੀ ਉੱਥੇ ਖਲੋਤੀ ਕਦੀ ਵੀ ਚਾਰ ਭਿੰਡੀਆਂ ਮੈਂ ਲੈ ਜਾਊਂਗੀ ਘਰ ਨੂੰ, ਤੇ ਕੀ ਆ ਹੈ?
ਫੇਰ ਕੀ ਹੋਇਆ? ਹੈਂ
ਉਹ ਕਿਹੜੀ ਘਰੋਂ ਮਾੜੀ ਲਿੱਸੀ ਆ? ਜੇ ਉਹਨੇ ਖਾ- ਬਣਾ ਕੇ ਖਾਣੇ ਦਾ ਮੁੱਲ ਨਹੀਂ ਲੈ ਕੇ ਖਾ ਸਕਦੀ? ਉਹ ਤਾਂ ਮਾਣ ਤਾਣ ਹੀ ਹੁੰਦਾ ਵਾ ਇੱਕ ਵੀ ਚੱਲ ਭਰਾ ਦੇ ਘਰ ਚੀਜ਼ ਆ ਤੇ ਮੈਂ ਥੋੜੀ ਬਹੁਤੀ ਲੈ ਚੱਲਦੀ ਆ।
ਮਾਨ ਤਾਣ ਲੈ ਜਾ, ਹਾਂ ਹੁੰਦਾ।
ਇਹਦਾ ਪਰ ਦਿਮਾਗ ਕੰਮ ਨਹੀਂ ਕਰਦਾ ਹੈ।
ਨਹੀਂ ਜੇ ਖੜਦੀਆਂ ਸੀ ਪਿਆਰ ਨਾਲ ਮੈਨੂੰ ਕਹਿ ਦਿੰਦੀ, ਮੇਰੇ ਤੋਂ ਤੇ ਆਉਂ ਖਾਰ ਖਾਂਦੀ ਜਿੱਦਾਂ ਪਤਾ ਨਹੀਂ ਕੀ ਦੇਣਾ ਹੁੰਦਾ ਇਹਦਾ।
ਫਿਰ ਕਿਹੜੀ ਆਖਰ ਆ ਗਈ
ਮੈਂ
ਉਹ ਤੇਰਾ ਪਤਾ ਵਾ ਪਤਾ ਨਹੀਂ ਕਿਹੜੇ ਮੂੰਹੋਂ ਬੋਲਣਾ ਵਾ। ਕਦੀ ਬਹਿ ਕੇ ਉਹਨਾਂ ਸਲਾਹ ਕੀਤੀ ਕਦੇ ਕੁੜੀ ਨਾਲ, ਕਦੇ ਦੁੱਖ ਸੁੱਖ ਦੀ?
ਆ ਮੇਰੇ ਕੋਲ ਨਹੀਂ ਹੁੰਦੀਆਂ ਸਲਾਹਾਂ। ਸਲਾਹ ਕੀਤੀ ਸਲਾਹ ਕੀਤੀ, ਕੰਮ ਹੀ ਇੱਕੋ ਤੁਹਾਨੂੰ ਸਲਾਹ
ਉਹੋ ਜੀ ਗੱਲ ਵਾ, ਕਰਦੀ ਕੀ ਫਿਰਦੀ ਐ?
ਵੇ ਹੁਣ ਏਦਾਂ
ਕਰਾਂ।
ਚੁੱਪ ਕਰ ਜਾ, ਤੇਰੇ ਮੈਂ ਦੱਸਾਂ ਗੱਲ, ਆਪਣੀ ਆਦਤਾਂ ਸੁਧਾਰ ਲਾ, ਨਿਆਣੇ ਸਿਆਣੇ ਹੋ ਗਏ। ਮੈਂ ਤਾਂ ਨੀ ਤੈਨੂੰ ਕੋਈ ਕਹਿੰਦਾ, ਤੈਨੂੰ ਮੈਂ ਤੂੰ ਜਿਆਦੀ ਵੱਧਦੀ ਜਾਂਦੀ ਆ।
ਗੱਲ ਸੁਣੋ ਮੇਰੀ, ਕੁੜੀ ਸੁਣੇਗੀ ਤੇ ਕੀ ਆਖੇਗੀ ਵੀ ਆ ਚਾਰ ਭਿੰਡੀਆਂ ਤੋਂ ਮੇਰੇ ਆਹ ਕੁਛ ਕਰਨ ਡਏ ਨੇ, ਲੜਨ ਡਏ ਨੇ।
ਤੇ ਬੀਬੀ ਗੱਲ ਹੋਣੀ ਤੇ ਪਤਾ ਲੱਗ ਹੀ ਗਿਆ ਉਹਨੂੰ ਹੈ, ਜਿਹਦੇ ਕੋਈ ਛਪਾਉਣਾ ਉਹਨੂੰ ਉਹ- ਉਹਨੇ ਤੇ ਗੱਲ ਉਹਦੇ ਨਾਲ ਕੀਤੀ ਆ।
ਚਲੋ ਗੱਲ ਮੁੱਕੀ।
ਸਾਰੇ ਪੁਆੜੇ ਦੀ ਜੱਟ ਤੁਹਾਡੀ ਧੀ ਆ, ਸਾਰੇ ਪੁਆੜੇ ਤੇ ਉਹਦੇ ਪਾਏ ਆ।
ਨਹੀਂ ਪਰ ਧੀਏ ਤੇ ਧੀ ਆ ਕਾਹਦੀ ਜਾਂਦੀ ਆ ਤੇ ਤੇ ਕਲਾ ਹੀ ਪੈ ਜਾਂਦੀ ਆ ਜੇ ਉਹ ਆ ਹੀ ਜਾਂਦੀ ਆ ਦਿਹਾੜੀ ਤੇ।
ਹੈ
ਓਏ ਉਹੋ ਤੇ ਗੱਲ ਵਾ ਨਾ ਵੀ ਬੰਦਾ ਹੱਸ ਖੇਡ ਕੇ ਤੇ ਕਦੀ ਟਾਈਮ ਪਾਸ ਕਰਦਾ ਵਾ, ਪਰ ਆਹ ਗੱਲ ਤੇ ਹੈ ਨਹੀਂ ਫੂ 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 ਫੂ।
ਕੀ ਕਰੀਏ?
ਕਦੀ ਨਹੀਂ ਉਹਨੂੰ ਪੁੱਛਿਆ ਵੀ ਦੀਦੀ ਤੇਰਾ ਕੀ ਹਾਲ ਵਾ, ਤੁਸੀਂ ਕਿਸ ਤਰ੍ਹਾਂ ਕੀ ਹਿਸਾਬ ਕਿਤਾਬ ਵਾ ਤੁਹਾਡਾ, ਕਣਕ ਵੱਢੀ ਗਈ ਆ, ਤੂੜੀ ਤੰਦਾ ਬਣਾ ਲਿਆ ਵਾ ਨਾ।
ਆ
ਲੋਕੀ ਵਿਹਾਰੀ ਗੱਲਾਂ ਕਰਦੇ, ਇਹ ਤੇ ਹੋਰ ਹੀ ਐਉਂ ਆ ਤੇ ਫਲਾਣ ਵਾ, ਉਹ ਵਾ, ਜੇ ਆ ਭਿੰਡੀਆਂ ਲੈ ਗਈ, ਉੱਥੇ ਉਹ ਚਲ ਗਿਆ, ਉੱਥੇ ਉਹ ਚਲ ਗਿਆ, ਆਹ ਗੱਲਾਂ ਕਰਦੀ ਉਹ।
ਪਤਾ ਨੀ ਇਹਨਾਂ ਦੀ ਕਿਉਂ ਨੀ ਬਣਦੀ, ਇਹਨਾਂ ਦਾ ਕੀ ਸਰੀਕਾ ਵਾ। ਦੱਸ ਤੁਸੀਂ ਕਿਹੜੀਆਂ ਕਿਤੇ ਹੈਗੀਆਂ ਜੇ ਕਿਤੇ ਪੰਜ ਸੱਤ ਜਣੀਆਂ ਹੈਂ, ਫੇਰ ਵੀ ਇਹੋ ਗੱਲ ਪਈ ਆ ਜਾ ਕੇ ਤੇ ਤੁਸੀਂ ਦੋ ਹੈਗੀਆਂ ਜਣਾਂ
ਓਏ ਉਹ ਤੇ ਗੱਲ ਵਾ। ਉਹ ਬੀਬੀ ਗੱਲ ਕੱਖ ਨੀ ਗੀ, ਸਿਰਫ ਸਮਝਣ ਦੀ ਗੱਲ ਹੁੰਦੀ ਆ, ਠੀਕ ਆ? ਜੇ ਬੰਦਾ ਜੀ ਹਜ਼ੂਰੀ ਕਰੇ ਨਾ ਕਿਸੇ ਦੀ, ਅਗਲਾ ਬੰਦਾ ਏਡਾ ਕੋਈ ਮਾੜਾ ਨਹੀਂ ਹੁੰਦਾ ਵੀ ਕਿਸੇ ਦੇ ਸਿਰ ਤੇ ਹੁੰਦਾ ਕੋਈ ਡਾਂਗ ਮਾਰ ਦੂਗਾ ਹੈ।
ਨਹੀਂ ਹੁੰਦਾ ਏਡੀ ਨੀ ਗੱਲ।
ਚੰਗਾ, ਤੁਹਾਡੀ ਭੈਣ ਨੀ ਗੀ ਮਾੜੀ, ਤੁਹਾਡੀ ਧੀ ਨੀ ਮਾੜੀ, ਮਾੜੀ ਤੇ ਨਹੁੰ ਆ, ਠੀਕ ਆ ਨਾ?
ਹੂੰ ਹੂੰ
ਮੈਂ ਚੱਲ ਜਾਂਦੀ ਆ,
ਅਸੀਂ ਨੂੰਹਾਂ ਨੂੰ ਵੀ ਨੀ ਧੀਏ ਆਂਦੇ ਮਾੜੀ, ਅਸੀਂ ਕਿਸੇ ਨੂੰ ਵੀ ਨਾ ਮੈਂ ਧੀ ਨੂੰ ਮਾੜੀ ਆਂਦੀ ਨੂੰਹ ਨੂੰ। ਆਪੋ ਆਪਣੇ ਥਾਈਂ ਤੁਸੀਂ ਸਾਰੀਆਂ ਚੰਗੀਆਂ ਜੇ,
ਮੈਨੂੰ ਨੀ ਲੋੜ ਤੁਹਾਡੇ ਨਾਲ ਬਹਿਸ ਕਰਨ ਦੀ, ਠੀਕ ਆ ਨਾ?
ਉਹ ਜਾ ਜਾ ਕੰਮ ਕਰ ਜਾ ਕੇ ਆਪਣਾ।
ਆਪੋ ਆਪਣੇ ਥਾਈਂ ਤੁਸੀਂ ਦੋਵੇਂ ਹੀ ਚੰਗੀਆਂ ਜੇ।
ਕਰਾ ਕੇ ਬੇਇੱਜ਼ਤੀ ਤੇ ਮੁੜ ਕੇ ਆਂਦੀ ਆਉਂ ਜਾਉਂ ਉਹ ਜੇ ਆ।
ਪਤਾ ਨਹੀਂ ਇਹ ਤੇ ਵੇਖ ਕੇ ਹੀ ਰਾਜੀ ਨੀ ਉਹਦੇ ਵੱਲ, ਜੇ ਉਹ ਆ ਜਾਂਦੀ ਆ ਤੇ ਉਹ ਵੇਖ ਕੇ ਹੀ ਉਹਦੇ ਵੱਲ ਮੱਥੇ ਤਿਉੜੀਆਂ ਪੈ ਜਾਂਦੀਆਂ ਵੀ ਆ ਗਈ।
ਉਹ ਬੀਬੀ ਉਹ ਕੁੜੀ ਕਾਹਦੀ ਆ, ਇਹਨੇ ਜੀਣਾ ਹਰਾਮ ਕਰਤਾ ਫੜ ਕੇ ਉਹਦਾ। ਤੈਨੂੰ ਮੈਂ ਦੱਸਾਂ ਗੱਲ ਹੈ, ਮੈਂ ਕਹਿੰਦਾ ਮੰਨ ਲਓ ਜੇ ਇਹਨੇ ਕਿਤੇ ਭਿੰਡੀਆਂ ਨੂੰ ਮੁੱਲ ਲੈ ਕੇ ਦੇਣੀ ਹੁੰਦੀ ਤੇ ਫਿਰ ਕੀ ਬਣੂਗਾ?
ਬੜਾ ਕੰਮ ਹੁਣ ਫਿਰ ਕਿਸੇ ਰੋਜ਼ ਨੂੰ ਹਾਂ
ਹੈ
ਨਹੀਂ, ਉਹ ਕਿੱਥੋਂ ਇਹੋ ਜਿਹੀ ਗੱਲ ਕਿੱਥੋਂ ਕਰਨੀ ਆ, ਲੈ ਕੇ ਮੁੱਲ ਕਿੰਨ ਦੇਣੀਆਂ ਨੇ, ਘਰ ਦੀ ਨੀ ਚੀਜ਼ ਤੋੜ ਕੇ ਦਿੱਤੀ ਜਾਂਦੀ, ਮੁੱਲ ਕਿੱਥੋਂ ਲੈ ਕੇ ਦੇ ਦੇਣੀ ਆ?
ਚੱਲ ਬੀਬੀ ਹੁਣ ਨਾ ਤੂੰ ਵੀ ਐਵੇਂ ਟੈਨਸ਼ਨ ਨਾ ਲੈ ਲਈ, ਕੋਈ ਗੱਲ ਨਹੀਂ ਕੀ।
ਆਹ
ਤੇ ਮੈਂ ਨਾ ਜਿਹੜਾ ਤੈਨੂੰ ਉਦੋਂ ਦੱਸੀ ਨਾ ਗੱਲ, ਉਹ ਮੈਂ ਪਰਦੇ ਜਿਹੜਾ ਕਰਕੇ ਕਰਨ ਨੂੰ ਦਾ ਕੰਮ ਸਾਰਾ, ਠੀਕ ਆ?
ਹੂੰ ਹੂੰ ਚਲੋ ਉਹ ਤੇ ਪੁੱਤ ਠੀਕ ਵਾ ਗੱਲ, ਪਰ ਦੱਸ ਏਦਾਂ ਵੀ ਚੰਗੇ ਨਹੀਂ ਲੱਗੀਦਾ ਜਿੱਦਾਂ ਇਹ ਕਰਦੀ ਹੈ।
ਆਹੋ, ਉਹ ਚੱਲ ਕੋਈ ਗੱਲ ਨਹੀਂ, ਹੁਣ ਵੀ ਕੀ ਕਰਨਾ ਫਿਰ,
ਇਹ ਏਦਾਂ- ਇਸ ਗੱਲ ਤੇ ਤੇ ਭਾਵੇਂ ਉਹ ਆਉਣੋਂ ਹੀ ਹਟ ਜੇ ਫਿਰ ਇਸ ਗੱਲ ਤੋਂ, ਉਹ ਤੇ ਮੇਰੇ ਮਾਰੀ ਆ ਜਾਂਦੀ ਹੈ ਵਿਚਾਰੀ।
ਕੋਈ ਉਹੋ ਤੇ ਗੱਲ ਵਾ।
ਆਹ
ਤੇ ਬੀਬੀ ਹੋਰ ਜਾਣਾ ਵੀ ਕਿੱਥੇ ਆ? ਹੈ ਅੱਜ ਤੇ ਭੈਣਾਂ ਭਰਾਵਾਂ ਕਿਤੇ ਮਾਂ ਪਿਓ ਕੋਈ ਆ, ਹੋਰ ਕਿੱਥੇ ਚੱਲ ਜਾਣਾ ਹੈ?
ਇਹੋ ਗੱਲ ਆ ਨਾ, ਜੇ ਤੁਸੀਂ ਚੰਗੇ ਹੋ, ਭਰਾ ਚੰਗਾ, ਭਤੀਆ ਚੰਗਾ, ਭਤੀਆਂ ਕਰਕੇ ਤੇ ਤੁਹਾਡੇ ਕਰਕੇ, ਤੇ ਜੇ ਇਹਦੇ ਮਗਰ ਜਾਏ ਤੇ ਆਵੇ ਹੀ ਨਾ, ਜਿੱਦਾਂ ਇਹ ਉਹਦੀ ਤੇ ਬੇਇੱਜ਼ਤੀ ਕਰਦੀ ਹੈ।
ਉਹੋ ਤੇ ਗੱਲ ਵਾ। ਬੀਬੀ ਬਾਹਰ ਬਹਿਣਾ ਹੀ ਹੋ, ਚੱਲ ਛੱਡ ਪਰੇ, ਇਹ ਤੇ ਵਿਹਲੀ ਆ।
ਹਾਂ ਚੱਲ ਕੋਈ ਨੀ, ਬਾਹਰ ਬਹਿ ਜਾਂਦੇ ਆ,
ਹੈ ਆ ਜਾ, ਮੈਂ ਲੈ ਰਿਹਾ ਬਾਹਰ। ਆ ਜਾਓ, ਆ ਜਾਓ, ਆ ਜਾਓ, ਆ ਥੋੜੀ ਨਾ ਚੱਲ
ਕੋਈ ਨੀ, ਹੌਲੀ ਹੌਲੀ। ਵਾਹਿਗੁਰੂ। ਚਲ
ਚਲਾ ਬੀਬੀ, ਵੇਖ ਕੇ ਵੇਖ ਕੇ ਜਰਾ ਹੈ।
ਚੱਲ ਕੋਈ ਨੀ, ਕੋਈ ਨੀ।
ਹਾਂ ਵੇਖ, ਹੌਲੀ ਹੌਲੀ ਹੌਲੀ। ਚੱਲ ਬੈਠੋ ਇੱਥੇ, ਮਾਵਾਂ ਧੀਆਂ ਕਰੋ ਕੋਈ ਗੱਲਾਂ ਬਾਤਾਂ, ਤੇ ਮੈਂ ਨਾ ਆਇਆ ਗਾਈ ਨੂੰ ਪੱਠੇ ਪਾਵਾਂ ਥੋੜੇ ਜਿਹੇ।
ਅੱਛਾ
ਹੈਂ ਆਹ।
ਹਾਂ, ਜਾ ਪਾਇਆ।
ਮੰਮੀ, ਮੈਂ ਤਾਂ ਕਦੇ ਦੀ ਬੈਠੀ ਇੱਥੇ ਸੁਣ ਰਹੀ ਆ, ਬੜਾ ਹੀ ਬੋਲਣ ਡਈ ਸੀ ਉੱਚੀ ਉੱਚੀ, ਕੀ ਗੱਲ ਹੋਈ ਆ?
ਅੱਛਾ, ਕੀ ਮੈਂ ਤੈਨੂੰ ਧੀਏ ਦੱਸਾਂ, ਉਹਦਾ ਤੇ ਇਹੋ ਕੰਮ ਹੀ ਇਹੋ ਆ ਬੋਲਣ ਦਾ ਹੀ। ਕੋਈ ਨਾ ਕੋਈ ਗੱਲ ਉਹਨੂੰ ਹੱਥ ਆਉਣੀ ਚਾਹੀਦੀ ਹੈ ਤੇ ਬੋਲ ਬੁਲਾਰਾ ਕਰਨਾ ਸ਼ੁਰੂ ਹੋ ਜਾਂਦੀ ਹੈ।
ਨਾ ਇਹਦੇ ਵਾਲੀ ਤਾਂ ਹੱਦ ਹੀ ਹੋ ਗਈ ਆ।
ਹਾਂ
ਮੈਂ ਕਿਹੜੀ ਵਿਹਲੀ ਆ, ਮੈਂ ਤਾਂ ਤੁਹਾਡਾ ਕਰਕੇ ਆ ਜਾਂਦੀ ਆ, ਘੜੀ ਨਿਕਲਣ ਦਾ ਟਾਈਮ ਨੀ ਗਾ ਹੈਗਾ, ਤੁਹਾਨੂੰ ਵੀ ਪਤਾ ਵਾ ਕੰਮਾਂ ਦੇ ਦਿਨ ਵਾ। ਤੇ ਮੈਂ ਕਿਹਾ ਚੱਲ ਮੰਮੀ ਨੂੰ ਮਿਲ ਕੇ ਆਉਂਦੀ ਆ।
ਧੀਏ ਧੀਏ ਮੈਨੂੰ ਤੇ ਪਤਾ ਵਾ ਵੀ ਘਰਾਂ ਤੋਂ ਨਿਕਲਣਾ ਬੜਾ ਔਖਾ ਵਾ, ਨਹੀਂ ਨਿਕਲਿਆ ਜਾਂਦਾ ਘਰ ਦੀ ਅਜੰਤ ਛੱਡ ਕੇ। ਤੇ ਜਦੋਂ ਜਿਹੜਾ ਕੋਈ ਘਰੋਂ ਤੁਰਦਾ ਵਾ, ਉਹ ਆਪਣੀ ਮਜਬੂਰੀ ਨੂੰ ਤੁਰਦਾ ਵੀ ਚਲੋ ਮੈਂ ਦਿਹਾੜੀ ਰੰਗ ਆਪਣੀ ਮਾਂ ਦਾ ਜਾਂ ਆਪਣੇ ਭਰਾ- ਭਰਾਵਾਂ ਦਾ ਪਤਾ ਲੈ ਆਵਾਂ, ਭਤੀਆਂ ਦਾ।
ਉਹੀ ਗੱਲ ਆ ਨਾ, ਧਿਆਨ ਹੁੰਦਾ ਵਾ, ਖੂਨ ਵਾ ਆਪਣਾ ਵੀ ਜਾ ਕੇ ਤੇ ਵੇਖ ਕੇ ਆਵਾਂ।
ਤੇ ਨਾ।
ਤੇ ਜੇ ਭਿੰਡੀਆਂ ਦੀ ਗੱਲ ਤੇ ਮੈਂ ਕਿਹੜੀਆਂ ਲਿਫਾਫੇ 'ਚ ਪਾ ਲਈਆਂ ਸੀ, ਮੈਂ ਤਾਂ ਗੱਲ ਹੀ ਕੀਤੀ ਸੀਗੀ, ਇਹਦਾ ਦਿਲ ਹੀ ਟੋਇਆ ਸੀ ਵੀ ਕਿੰਨਾ ਕੁ ਵਾ, ਹਾਂ ਕਰਦੀ ਆ ਕਿ ਕੀ ਆਂਦੀ ਆ।
ਹਾਂ, ਦਿਲ ਦਾ ਤੇ ਪਤਾ ਲੱਗ ਗਿਆ ਫਿਰ ਪਹਿਲਾਂ ਹੀ।
ਇਹਦੀਆਂ ਭਿੰਡੀਆਂ ਤਾਂ ਹੀ ਮੈਂ ਇੱਕ ਦਿਨ ਲੈ ਜਾਊਂਗੀ ਇੱਥੋਂ, ਤੇ ਮੁੜ ਕੇ ਮੈਂ ਘਰੇ ਹੀ ਚੀਜ਼ ਖਾਣੀ ਆ, ਕਿੱਥੋਂ ਖਾਣਾ ਵਾ?
ਆ ਹਾਂ, ਮੁੜ ਕੇ ਕਿੱਥੋਂ ਖਾਣਾ, ਘਰੋਂ ਹੀ ਖਾਣਾ ਨਾ।
ਤੇ ਜੇ ਇਹੋ ਭਰਜਾਈ ਨੇ ਮੈਨੂੰ ਪਾ ਕੇ ਦੇਣਾ ਹੋਵੇ ਸਮਾਨ ਵੀ ਭੈਣ ਜੀ ਤੂੰ ਆਈ ਆ ਤੇ ਲੈ ਜਾ, ਤੇ ਫੇਰ
ਉਹ ਗੱਲ ਕਿੱਥੇ ਧੀਏ ਇਹਦੇ ਵਿੱਚ ਪਾ ਕੇ ਦੇਣ ਵਾਲੀ, ਇਹੋ ਜਿਹਾ ਤੇ ਇਹਦਾ ਦਿਲ ਹੀ ਹੈ ਨਹੀਂ ਹੈ ਤੇ ਅ- ਉਹ ਹੱਥੋਂ ਖੋਹਣ ਵਾਲੀ ਆ। ਪਰ ਮੈਂ ਹੁਣ ਕਰਾਂ ਕੀ?
ਹੱਥੋਂ ਖੋਹਣ ਵਾਲੀ ਮੰਮੀ ਤਾਂ ਵਾ, ਤੂੰ ਸਭ ਕੁਝ ਦੇਤਾ ਵਾ, ਜੇ ਤੇਰੇ ਹੱਥ ਵਿੱਚ ਹੁੰਦਾ ਨਾ ਇਹਨੇ ਮਗਰ ਮਗਰ ਫਿਰਨਾ ਸੀ, ਤਰਲੇ ਕਰਦੀ ਫਿਰਨਾ ਸੀ ਇਹਨੇ। ਹੁਣ ਤਾਂ ਕਰਕੇ ਵਾਰ ਨੂੰ ਤਲਵਾਰਾਂ ਮਾਰਦੀ ਆ ਵੀ ਮੈਨੂੰ ਇਹਨਾਂ ਦੀ ਕੀ ਲੋੜ ਵਾ।
ਪਰ ਹੁਣ ਧੀਏ ਮੈਂ ਕੀ ਕਰਾਂ, ਹੁਣ ਮੈਨੂੰ ਕੀ ਪਤਾ ਸੀ ਇਹਨੇ ਏਦਾਂ ਕਰਨੀ ਮੇਰੇ ਨਾਲ ਬਾਅਦ ਵਿੱਚ।
ਤੁਸੀਂ ਕਿਸੇ ਦੀ ਸਲਾਹ ਤਾਂ ਲੈ ਹੀ ਸਕਦੇ ਸੀ ਨਾ, ਪਤਾ ਕਿਉਂ ਨਹੀਂ ਆਂਢ ਗੁਆਂਢ ਕਿੰਨਿਆਂ ਨਾਲ ਇਹ ਕੰਮ ਹੋਇਆ ਵਾ।
ਇਹੋ ਹੀ ਤੇ ਗੱਲ ਵਾ, ਇਹੋ ਹੀ ਤੇ ਗੱਲ ਵਾ, ਸਲਾਹ ਹੀ ਲੈਣੋਂ ਰਹਿ ਗਈ ਨਾ, ਮੈਂ ਹੱਥ ਵੱਢ ਲਏ ਆਪਣੇ।
ਅਜੇ ਤਾਂ ਮਾੜਾ ਮੋਟਾ ਤੁਰੇ ਫਿਰਦੇ ਜੇ ਤਾਂ ਨੀ ਤੁਹਾਨੂੰ ਛੱਡਦੀ, ਤੇ ਗਾੜੀ ਗਾੜੀ ਇਹਨੇ ਕੀ ਕਰਨਾ ਵਾ?
ਇਹਦੇ ਕੋਲ ਤਾਂ ਕੋਈ ਉਮੀਦ ਨਾ ਹੀ ਰੱਖੋ ਵੀ ਇਹ ਮੈਨੂੰ ਸਾਂਭੂਗੀ।
ਹਮ, ਨਹੀਂ ਨਹੀਂ, ਮੈਂ ਤੇ ਮਹਾਰਾਜ ਗਾੜੀ ਹੱਥ ਜੋੜਨੀ ਆ, ਮਹਾਰਾਜ ਮੈਨੂੰ ਇਹਦੇ ਗੋਚਰੇ ਨਾ ਕਰੇ, ਪਰਮਾਤਮਾ ਮੈਨੂੰ ਚਲਦਿਆਂ ਫਿਰਦਿਆਂ ਹੀ ਤੰਦਰੁਸਤੀ ਬਖਸ਼ੇ।
ਅਕਲ ਕਰ, ਕੱਲੀ ਕੱਲੀ ਤੂੰ ਹੋਇਆ ਹੈਗੀ ਆ, ਜੇ ਸਾਰੇ ਕੰਮ ਤੂੰ ਹੀ ਕਰਨੇ ਹੋਣ ਤੇ ਨਾ ਮਾੜੀ ਜੀ ਗੱਲ ਕਹਿ ਦੋ ਫੂੰ ਫੂੰ ਕਰਦੀ ਫਿਰਦੀ ਆ।
ਹਾਂ ਨਾ ਗੱਲ ਤੇ ਚੱਲਦੀ ਨੀ, ਉਹ ਤੇ ਮਾਸਾ ਕੁ ਗੱਲ ਹੋਏ ਤੇ ਇੱਕ ਦੀਆਂ ਦੋ ਗਾੜੀ ਬਣਾਉਂਦੀ ਆ ਕਰਦੀ ਆ। ਮੈਨੂੰ ਤੇ ਗਾੜੀ ਸਮਝ ਨਹੀਂ ਆਉਂਦੀ ਵੀ ਮੈਂ ਹੁਣ ਉਹਨੂੰ ਕਵਾਂ ਕੀ।
ਕਹਿਣਾ ਕੀ ਆ, ਦਬਕਾ ਮਾਰ ਕੇ ਰੱਖਿਆ ਕਰੋ, ਇਹਦਾ ਡਰ ਨਹੀਂ ਪਿਆ, ਪਿੱਛੋਂ ਨਹੀਂ ਲੈ ਕੇ ਆਈ ਸਭ ਕੁਝ, ਇੱਥੇ ਸਾਡੇ ਬਣੇ ਬਣਾਏ ਤੇ ਬੈਠੀ ਆ।
ਆ ਇਹ ਤੈਨੂੰ ਫਿਰ ਆਪ ਨੂੰ ਸੋਚ ਚਾਹੀਦੀ ਹੈ ਵੀ ਜੋ ਕੁਛ ਵਾ ਮੇਰੇ ਜੋਗਾ ਹੀ ਆ, ਇੱਥੇ ਕਿਹੜਾ ਕੋਈ ਵੰਡਣ ਵਾਲਾ ਹੈਗਾ ਤੀਜਾ ਜਿਹਨੇ ਵੰਡਣਾ ਵਾ। ਤੇ ਇੱਕ ਨਨਾਣ ਨੂੰ ਆਈ ਨੂੰ ਵੀ ਨਹੀਂ ਇਹ ਵੇਖ ਸਕਾਉਂਦੀ।
ਤਾਂ ਹੀ ਤਾਂ ਸਿਰ ਤੇ ਚੜੀ ਆ।
ਆ
ਕੋਈ ਗੱਲ ਨਹੀਂ, ਜ਼ਿਆਦਾ ਸਿਰ ਤੇ ਚੜੂ ਤੇ ਲਾਉਣਾ ਵੀ ਮੈਨੂੰ ਆਉਂਦਾ ਵਾ।
ਇੱਥੇ ਕਿਹੜੀਆਂ ਨਾ ਇਹ ਧੀਏ ਪੰਜ ਸੱਤ ਨਨਾਣਾਂ ਵਾ, ਜਾਂ ਤੇ ਬਹੁਤੀਆਂ ਹੋਣ ਨਾ ਤੇ ਆਖੇ ਵੀ ਮੈਂ ਤੇ ਅੱਕ ਗਈ ਆਂ ਨਨਾਣਾਂ ਨੂੰ ਦੇ ਦੇ ਕੇ ਤੇ ਰੋਟੀਆਂ ਪਕਾ ਪਕਾ ਕੇ। ਇੱਕ ਤੇ ਟਿੰਗ ਜਿਹੀ ਆ ਮੇਰੀ, ਤੇ ਇਹ ਫਿਰ ਵੀ ਇਹਨੂੰ ਚੰਗੀ ਨਹੀਂ ਲੱਗਦੀ।
ਕੀ ਪਤਾ ਕੀ ਸੋਚਦੀ ਆ,
ਹਾਂ
ਜਦੋਂ ਆਪ ਜਾਂਦੀ ਹੋਊ ਪੇਕੇ ਇਹਦੇ ਨਾਲ ਇਹੋ ਕੁਝ ਹੁੰਦਾ ਹੋਊਗਾ।
ਹੁੰਦਾ ਹੋਣਾ ਏਦਾਂ ਹੀ, ਫਿਰ ਤਾਂ ਹੀ ਗਾੜੀ ਕਰਦੀ ਆ ਕਿ ਜੇ ਇਹਨ- ਇਹਨੂੰ ਚੱਜ ਨਾਲ ਮਿਲਦੇ ਹੋਣਗੇ ਪਿਆਰ ਨਾਲ ਤੇ ਫਿਰ ਇਹਨੂੰ ਵੀ ਜਾਚ ਹੋਏ ਵੀ ਮੈਂ ਵੀ ਗਾੜੀ ਪਿਆਰ ਨਾਲ ਮਿਲਣੀ।
ਮੈਂ ਤੇ ਆਨੀ ਆ ਜਿੱਦਾਂ ਹੁਣ ਮੈਂ ਆਈ ਆ ਨਾ, ਕਿਤੇ ਇਹਦੀ ਭਰਜਾਈ ਆਵੇ, ਉਹਨੂੰ ਮੈਂ ਪੁੱਛਾਂ ਵੀ ਉੱਥੇ ਜਾ ਕੇ ਤੁਹਾਡੇ ਨਾਲ ਭਲੀ ਗੁਜ਼ਾਰਦੀ ਆ, ਕੀ ਕਰਦੀ ਆ, ਇਹਦੀਆਂ ਕਰਤੂਤਾਂ ਦਾ ਪਤਾ ਲੱਗ ਜੇ।
ਆਹ ਆਹੋ ਇਹ ਉੱਥੇ ਵੀ ਨੀ ਗੁਜ਼ਾਰਦੀ ਹੋਣੀ ਭਲੀ, ਇਹ ਵੀ ਤੈਨੂੰ ਮੈਂ ਦੱਸਾਂ, ਇਹ ਉੱਥੇ ਵੀ ਜਾ ਕੇ ਕਰਦੀ ਹੋਣੀ ਏਦਾਂ ਹੀ ਗੱਲਾਂ।
ਤਾਂ ਹੀ ਆ ਜਾਂਦੀ ਆ ਕਿ ਉਹ ਕੱਢਦੀ ਹੋਣੀ ਹੱਥ ਜੋੜ ਕੇ ਵੀ ਚੱਲ ਜਾ ਆਪਣੇ ਘਰ, ਤੇਰਾ ਉੱਥੇ ਵੀ ਉਹ ਹਾਲਤ ਇੱਥੇ ਵੀ।
ਆਹ ਆਹ ਆ ਤੇ ਉਹ ਇੱਥੇ ਵੀ ਉਹ ਇਹ ਉਹੀ ਗੱਲਾਂ ਫਿਰ ਆਣ ਕੇ ਗਾੜੀ ਕਰਨ ਡਈ ਆ।
ਸੱਚੀ ਗੱਲ ਵਾ ਮੰਮੀ, ਆਉਣ ਨੂੰ ਜੀ ਨੀ ਕਰਦਾ ਆ, ਤੁਹਾਡਾ ਕਰਕੇ ਜਰੀਕ ਆ ਜਾਂਦਾ।
ਆਹ
ਚੱਲ ਕੋਈ ਗੱਲ ਨੀ, ਮੇਰੀ ਮਾਂ ਵਾ।
ਆ ਤੇ ਧੀਏ ਹੁਣ ਇਹਦੇ ਵੱਲ ਵੇਖਣਾ, ਇਹਦੇ ਮੂੰਹ ਨੂੰ ਆਉਣਾ ਵਾ, ਤੂੰ ਤੇ ਆਉਣਾ ਸਾਡੇ ਵਾਸਤੇ। ਇਹਦੀ ਕਿਹੜੀ ਗੱਲ ਆ, ਇਹ ਤੇ ਬਥੇਰੀਆਂ ਗੱਲਾਂ ਕਰਦੀ ਆ।
ਕਿੱਦਾਂ
ਹੁਣ ਇਹ ਤੇ ਆਂਦੀ ਆ ਵੀ ਹਟ ਜੇ ਹੁਣ ਸਗੋਂ ਚੰਗਾ ਵਾ।
ਨਹੀਂ, ਮੈਂ ਸੁਣ ਡਈ ਹਾਂ ਕਿੰਨੀ ਬਕੜਵਾ ਕਰਨ ਡਈ ਸੀ, ਮੈਂ ਤਾਂ ਹੀ ਨੀ ਆਵਾਜ਼ ਦਿੱਤੀ ਵੀ ਜੋ ਇਹਦੇ ਦਿਲ 'ਚ ਵਾ ਨਿਕਲ ਹੀ ਜਾਵੇ ਬਾਹਰ, ਫੇਰ ਹੀ ਆਵਾਜ਼ ਦਿੰਨੀ ਆ।
ਆਹ ਹੂੰ ਕੱਢ ਲਵੇ। ਹਾਂ ਮੈਂ ਵੀ ਅੰਦਰ ਬੈਠੀ ਹਾਂ ਤੇ ਮੈਂ ਤੇ ਅੰਦਰ ਬੈਠੀ ਨੇ ਸੁਣਿਆ ਰੌਲਾ ਤੇ ਮੈਂ ਆਖਿਆ ਹੈ ਹੈ ਪਤਾ ਨੀ ਕੀ ਰੌਲਾ ਪਾਤਾ ਵਾ, ਕੀ ਬੁਲਾਰਾ ਹੋਣ ਡਿਆ ਪਿਆ। ਮੈਂ ਹੌਲੀ ਹੌਲੀ ਫੜ ਫੜ ਕੇ ਬੂਹੇ ਨੂੰ ਕੰਧਾਂ ਨੂੰ ਤੇ ਫਿਰ ਮੈਂ ਬਾਹਰ ਨਿਕਲੀ। ਮੈਂ ਕਿਹਾ ਵੀ ਕੀ ਗੱਲ ਹੋ ਗਈ ਆ? ਐ ਕੁਛ ਨੀ, ਆਹ ਗੱਲ ਹੋਈ ਆ। ਮੈਂ ਕਿਹਾ ਲੈ ਆ ਵੀ ਨਾ ਕੋਈ ਗੱਲ ਹੀ ਨੀ ਜਿਹੜੀ ਗੱਲ ਵਧਾ ਦਈ ਇੰਨੀ।
ਗੱਲ ਤੇ ਕੋਈ ਇੰਨੀ ਵੱਡੀ ਨਹੀਂ। ਚੱਲ ਤੁਸੀਂ ਰੋਟੀ ਪਾਣੀ ਖਾਧਾ ਵਾ? ਮੈਂ ਤਾਂ ਨਹਾਉਣ ਚਲ ਗਈ ਸੀ।
ਹਾਂ ਨਹੀਂ ਰੋਟੀ ਖਾ ਲਈ ਮੈਂ, ਰੋਟੀ ਤੇ ਖਾ ਲਈ ਸੀ। ਤੂੰ ਖਾਧੀ ਆ?
ਹਾਂ ਖਾ ਲਈ ਆ ਮੈਂ ਵੀ ਰੋਟੀ, ਇਹਨੇ ਕੀ ਦੇਣੀ, ਲਹੂਆਂ ਦੇ ਘੁੱਟ ਤੇ ਰੋਟੀ ਆ।
ਹਾਏ ਹਾਏ, ਕੀ ਆਉਣਾ ਇਹਦੇ ਕੋਲ ਤੇ ਕੀ ਜਾਣਾ ਉਹ ਗੱਲ ਲੋਕੀ।
ਆ ਤੁਹਾਡੇ ਹੁੰਦੇ ਆਈ ਆ, ਮੁੜ ਕੇ ਕਿੰਨੇ ਆਉਣਾ ਇਹਦੇ ਕੋਲ?
ਵਾਕਿਆ ਗੱਲ ਸੱਚੀ ਆ ਧੀਏ, ਮੁੜ ਕੇ ਕਿੱਥੇ ਫਿਰ ਜੀ ਕਰਦਾ ਹੁੰਦਾ ਉਹਨੂੰ, ਨਹੀਂ ਜੀ ਕਰਦਾ।
ਆ ਆਪਣੇ ਘਰ ਵੰਨ ਸਵੰਨਾ ਬਣਾਈਦਾ ਤੇ ਖਾਈਦਾ ਵਾ, ਇਹਦੀਆਂ ਰੋਟੀਆਂ ਤਾਂ ਥੋੜਾ ਆਈ ਆ ਮੈਂ।
ਮਹਾਰਾਜ ਨੇ ਸਭ ਕੁਝ ਧੀਏ ਤੈਨੂੰ ਦਿੱਤਾ ਵਾ ਘਰ, ਕੋਈ ਗੱਲ ਹੀ ਨੀ, ਕਿਸੇ ਗੱਲ ਦਾ ਘਾਟਾ ਵਾ, ਪਰ ਇਹਨੂੰ ਇੰਨੀ ਗੱਲ ਦੀ ਸਮਝ ਹੀ ਨੀ ਵੀ ਉਹ ਕਿਹੜੀ ਘਰੋਂ ਭੁੱਖੀ ਨੰਗੀ ਆ।
ਸਮਝ ਤੈਨੂੰ ਆ ਜਾਣੀ ਸੀ ਜੇ ਤੁਸੀਂ ਸਾਰੇ ਕੰਮ ਨਾ ਕਰਦੇ ਤੇ।
ਆਹ
ਫੇਰ ਵੇਖਦੇ ਹੋ ਕਿੱਦਾਂ ਸਮਝ ਆਉਂਦੀ ਸੀ ਇਹਨੂੰ।
ਇਹ ਤਾਂ ਗੱਲ ਤੇਰੀ ਠੀਕ ਵਾ ਧੀਏ, ਇਹ ਤਾਂ ਗੱਲ ਸੱਚੀ ਆ, ਮੈਂ ਬੜਾ ਗਲਤੀ ਕਰ ਬੈਠੀ ਆ।
ਵੇਖਾਂ ਮਾਵਾਂ ਧੀਆਂ ਕਿੱਦਾਂ ਮੂੰਹ ਜੋੜ ਜੋੜ ਕੇ ਗੱਲਾਂ ਕਰਨ ਡੀਆਂ ਵਾ। ਇਹਨਾਂ ਦਾ ਇਰਾਦਾ ਵਾ ਵੀ ਇਹਨਾਂ ਨੂੰ ਕਿਉਂ ਪਤਾ ਲੱਗਦਾ ਵਾ, ਮੈਨੂੰ ਕਿਉਂ ਨਹੀਂ ਪਤਾ ਲੱਗਣਾ, ਮੇਰੇ ਕਿਹੜੇ ਕੰਨ ਹੈ ਨਹੀਂਗੇ। ਹੈ ਮਾਂ ਵੀ ਕਿੱਦਾਂ ਧੀ ਦੀਆਂ ਸਾਈਡਾਂ ਲੈਂਦੀ ਆ, ਕਿਤੇ ਮੇਰੀ ਸਾਈਡ ਵੀ ਲਈ ਆ। ਨੌ ਆ ਨਾ, ਮੇਰੀ ਸਾਈਡ ਲੈਣ ਦੀ ਕੀ ਲੋੜ ਆ? ਉਹ ਉੱਥੋਂ ਆਣ ਕੇ ਮੇਰੀ ਇੱਥੇ ਬੇਇੱਜ਼ਤੀ ਕਰ ਜਾਂਦੀ ਆ। ਉਹਨੂੰ ਇੱਕ ਵਾਰੀ ਨਹੀਂ ਕਹਿੰਦੇ ਵੀ ਨਾ ਬੋਲ ਨਾ ਬੋਲ, ਤੇਰੀ ਭਰਜਾਈ ਆ। ਪਰ ਨਾ, ਉਹ ਤੇ ਐ ਜ਼ਬਾਨਾਂ ਛੱਡਦੀ ਆ ਜਿੱਦਾਂ ਸਭ ਕੁਝ ਇੱਥੇ ਇਹਦਾ ਹੀ ਹੁੰਦਾ ਵਾ ਤੇ ਮੇਰਾ ਇੱਥੇ ਕੁਛ ਵੀ ਨਹੀਂਗਾ। ਆ ਮੁੰਡੇ ਦਾ ਹਾਲ ਵੇਖ ਕਿੱਦਾਂ ਰੰਗ ਬਰੰਗੀਆਂ ਸਬਜ਼ੀਆਂ ਲੈ ਲੈ ਕੇ ਆਇਆ ਵਾ। ਹੈ ਭੂਆ ਹੀ ਸਭ ਕੁਛ ਹੋ ਗਈ ਇਹਨਾਂ ਵਾਸਤੇ। ਮੈਂ ਤੇ ਖੇਵ ਨਹੀਂ ਹੈਗੀ ਇਸ ਘਰ ਦੇ ਵਿੱਚ, ਸਾਰੇ ਮੈਨੂੰ ਕੁਛ ਸਮਝਦੇ ਨਹੀਂਗੇ। ਜਿਹੜਾ ਨਿੱਕੀ ਉਹ ਭੂਆ ਜੀ, ਭੈਣ, ਭੂਆ ਜੀ, ਧੀ, ਬਸ ਇਹੋ ਕੁਛ ਹੀ ਆ ਸਾਡੇ ਘਰ 'ਚ ਰਹਿ ਗਿਆ। ਇੱਕ ਪੱਤ ਕਰਾਉਣ ਆਉਂਦੀ ਆ ਸਾਡੇ ਘਰ ਵਿੱਚ। ਜੇ ਸਿਆਣੀ ਹੋਵੇ ਤੇ ਸਗੋਂ ਬਹਿ ਕੇ ਚੰਗੀ ਤਰ੍ਹਾਂ ਗੱਲ ਕਰਕੇ ਜਾਵੇ। ਆ ਕੋਈ ਕੰਮ ਹੈ ਇਹਦੇ? ਕੋਈ ਗੱਲ ਨਹੀਂ, ਮੇਰੇ ਕੋਲ ਕੀ ਲੈ ਕੇ ਜਾਊਗੀ, ਏਦਾਂ ਕਰੂਗੀ ਤੇ ਮੈਂ ਕਿਹੜਾ ਠੇਕਾ ਲਿਆ ਇਹਦਾ, ਕਰੀ ਜਾਵੇ ਜੋ ਕਰਨਾ ਇਹਨੇ।
ਕੀ ਕਰਨ ਡੇ ਜੇ?
ਕਰਨਾ ਕੁਰਨਾ ਕੀ, ਉਹ ਆ ਖੜਿਆ ਏ ਕਿਸੇ ਨੇ ਮੰਗ ਕੇ ਤੇ ਇਹਨਾਂ ਨਹੀਂ ਸਫਾਈ ਕਰਦੀ ਏ, ਉਹ ਤੇ ਜੰਗਾਲ ਪੈ ਗਿਆ, ਮਹਿੰਗੇ ਭਾਅ ਦੀਆਂ ਚੀਜ਼ਾਂ ਵਾ।
ਅੱਛਾ,
ਹੈ
ਉਹ ਚੱਲ ਇਹ ਗੱਲ ਛੱਡੋ ਤੇ ਅੰਦਰ ਰੋਲੀ ਬੜੀ ਪੈਣੀ, ਕੀ ਚੱਕਰ ਪੈ ਗਿਆ ਵਾ?
ਉਹ ਰੌਲੀ ਰੋਲੀ ਯਾਰ ਕਾਦੀ ਪੈਣੀ ਸੀ ਵੀ ਉਹ ਨਾ ਭੂਆ ਤੇਰੀ ਕਿਤੇ ਗਈ ਉਧਰ ਬਾਹਰ ਨੂੰ ਜਿੱਥੇ ਆਪਣੇ ਆ ਸਬਜ਼ੀ ਜੀ ਲਈ ਆ, ਤੇ ਉਹ ਕਹਿੰਦੀ ਹੋਊ ਵੀ ਚੱਲ ਜਾਂਦਾ ਤੋੜ ਕੇ ਥੋੜੀ ਬਹੁਤੀ ਲੈ ਜਾਊਂਗੀ।
ਹਾਂ ਆਹੋ, ਓਏ ਆਹੋ ਲੱਗੀ ਆ ਤੇ ਟੁੱਟ ਜੂ ਫਿਰ ਕਿਉਂ ਚੱਲਾ।
ਉਹੋ ਤੇ ਗੱਲਬਾਤ ਭਾਰੋ ਤੇਰੀ ਮਾਂ ਤੇਰੀ ਨੇ ਏਡਾ ਤਗੜਾ ਗੱਲ ਬਣਾਤੀ, ਹਾਂ ਹਾਂ ਮੈਂ ਆਊਂ ਜਾਊਂ, ਉਹਦੇ ਕਿਤੇ ਗੱਲ ਪਈ ਹੋਣੀ। ਇਹੋ ਜਿਹੀਆਂ ਤੇ ਗੱਲਾਂ ਬਾਤਾਂ ਵਾਂ, ਤੂੰ ਕੌਣ ਹੁੰਦੀ ਖਾਣ ਵਾਲੀ?
ਗੱਲ ਤੇ ਬੜੀ ਮਾੜੀ ਆ, ਏਦਾਂ ਨਹੀਂ ਕਰਨਾ ਚਾਹੀਦਾ ਵੈਸੇ।
ਉਹ ਯਾਰ ਦੱਸਾਂ ਗੱਲ ਕੀ ਆ,
ਸਬਜ਼ੀ ਲੱਗੀ ਆ ਲਾਚੂ ਤੇ ਕੀ ਹੋ ਚੱਲਾ ਉੱਥੇ?
ਉਹ ਚੱਲ ਯਾਰ ਜੇ ਕਿਤੇ ਲੱਗੀ ਤੇ ਕੇ ਤੇ ਹੋਈ ਤੇ ਕੋਈ ਲੈ ਗਿਆ ਹੈ, ਤੇ ਨਹੀਂ ਤੇ ਤੇਰੀ ਭੂਆ ਦੇ ਘਰ ਕਿਹੜੀ ਗੱਲ ਦਾ ਘਾਟਾ ਵਾ?
ਓਏ ਆਹੋ ਉਹੀ ਤੇ ਗੱਲ ਵਾ।
ਠੀਕ ਆ, ਉਹ ਜਿੰਨੀਆਂ ਮਰਜ਼ੀ ਭਿੰਡੀਆਂ ਲਵੇ, ਇਹ ਕਿਹੜੀਆਂ ਹੈਗੀਆਂ ਲੱਖ ਰੁਪਈਏ ਕਿਲੋ
ਹੂੰ ਓਏ ਆਹੋ ਉਹੀ ਤੇ ਗੱਲ ਵਾ।
ਹੈ।
ਚਲੋ ਕੋਈ ਗੱਲ ਨਹੀਂ,
ਤੇ ਪਰ ਨਾ ਤੇਰੀ ਮਾਂ ਦੀ ਨਾ ਜ਼ਬਾਨ ਬੜੀ ਆ, ਪਰ ਨਹੀਂ ਕਹਿਣਾ ਚਾਹੀਦਾ।
ਉਹ ਕੀ ਕਰੀਏ ਹੁਣ, ਬਾਰ-ਬਾਰ ਇੱਕੋ ਗੱਲ ਹੀ ਛਿੜੀ ਜਾਂਦੀ ਆ।
ਉਹ ਦੱਸਾਂ ਗੱਲ ਕੀ ਯਾਰ, ਫਿਰ ਵੀ ਨਾ ਇਸ ਤਰ੍ਹਾਂ ਨਹੀਂ ਚਾਹੀਦਾ, ਜੇ ਉਹ ਆਈ ਜਾਂਦੀ ਹੈ ਯਾਰ ਮਾਣ ਤਾਣ ਨਾਲ, ਤੇ ਪਰ ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਚੌਵੀ ਘੰਟੇ ਲੜਾਈ ਲੜਾਈ ਹੋ ਗਈ ਸਾਡੇ ਘਰ ਦੇ ਵਿੱਚ, ਹੋਰ ਕੋਈ ਗੱਲ ਹੀ ਨਹੀਂ ਹੈਗੀ।
ਉਹ ਤੇ ਗੱਲ ਵਾ ਨਾ। ਉਹ ਮੈਂ ਤੇ ਆਖਿਆ ਮੈਂ ਕਿਹਾ ਚੱਲ ਨਾ ਤੇਰੀ ਦਾਦੀ ਨਾਲ ਸਲਾਹ ਕੀਤੀ ਸੀ, ਉਹ ਮੈਂ ਕਿਹਾ ਚੱਲ ਨਾ ਮਾੜਾ ਥੋੜਾ ਬਹੁਤਾ ਲੀੜਾ ਕੱਪੜਾ ਬਣਾ ਕੇ ਦੇ ਦਿੰਦੇ, ਚੱਲ ਕਣਕ ਕੁਣਕ ਘਰ ਆਈ ਆ ਹੈਂ, ਤੇ ਚੱਲ ਫਰਜ਼ ਬਣਦਾ ਵੀ ਆ, ਤੇ ਨਾਲੇ ਯਾਰ ਮਾਂ ਪਿਓ ਕੋ ਆਸ ਹੁੰਦੀ ਆ ਹੈਂ ਭੈਣ ਭਰਾਵਾਂ ਕੋ
ਹੂੰ ਹੂੰ ਓਏ ਆਹੋ ਇਹ ਹੁੰਦਾ ਹੀ ਆ ਵੀ ਚੱਲ ਭਰਾ ਮੇਰਾ ਕੋਈ ਨਾ ਕੋਈ ਬਣਾ ਕੇ ਦਵੇ ਮੈਨੂੰ।
ਯਾਰ, ਭੈਣ ਕੋ ਜਿੰਨਾ ਮਰਜ਼ੀ ਹੋਵੇ ਨਾ, ਫਿਰ ਵੀ ਯਾਰ ਸੌ ਗੱਲਾਂ ਬਾਤਾਂ ਹੁੰਦੀਆਂ, ਠੀਕ ਨੀ?
ਓਏ ਆਹੋ ਉਹ ਤਾਂ ਹੈ ਹੀ ਆ, ਆਪਣੇ ਘਰ ਹੁੰਦੀ ਏ ਤਾਂ ਮਾੜੀ ਮੋਟੀ।
ਤੇ ਪਰ ਇਹੋ ਜਿਹੀਆਂ ਗੱਲਾਂ ਬਾਤਾਂ ਹੀ ਆ, ਤੇ ਮੈਂ ਤੈਨੂੰ ਕਹਿਣ ਡਿਆ ਮੈਂ ਵੀ ਜਾਣਦੇ ਪਰੇ ਗੱਲ ਨੂੰ।
ਉਹ ਜੇ ਕੋ ਬਣਾ ਕੇ ਦੇਣਾ ਦੂਣਾ ਵਾ ਨਾ ਤੇ ਮੈਂ ਆਪੇ ਦੇ ਆਉਂਗਾ, ਠੀਕ ਆ। ਤੁਸੀਂ ਨਾ ਘਰ ਨਾ ਲਿਓ ਕਿਸੇ ਚੀਜ਼ ਦਾ,
ਮੇਰੀ ਗੱਲ ਸੁਣ ਲਾ, ਤੂੰ ਇਸ ਤਰ੍ਹਾਂ ਕਰੀ, ਮੈਂ ਤਾਂ ਨਹੀਂ ਕਿ ਮੈਨੂੰ ਉਦਣ ਕੰਮ ਆ, ਤੇ ਸਵੇਰੇ ਨਾਲੇ ਆਪਣੀ ਭੂਆ ਨੂੰ ਛੱਡ ਆਵੀਂ, ਤੇ ਨਾਲੇ ਨਾ ਗੁਰਦਾਸਪੁਰ ਨੂੰ ਲੀੜੇ ਲੈ ਦੀ ਹੈਂ, ਜਿਹੜੇ ਸੂਟ ਆਖੂ ਨਾ ਮੇਰੇ ਕੋਲ ਪੈਸੇ ਲੈ ਜੀ, ਤੇ ਜਿਹੜਾ ਜੋ ਆਖੂ ਉਹਨੂੰ ਲੈ ਦੀ ਉੱਥੋਂ, ਠੀਕ ਆ?
ਇਦਾਂ ਕਰ ਲੈਨੇ ਆ, ਕੋਈ ਗੱਲ ਇਦਾਂ ਕਰ ਲੈਨੇ ਆ ਫਿਰ।
ਤੇ ਪਰ ਆਪਣੀ ਮਾਂ ਨਾਲ ਗੱਲ ਕਰੀ, ਤੇਰੇ ਨਾਲ ਤੇਰੇ 'ਚ ਤੇ ਮੇਰੇ 'ਚ ਗੱਲ ਰਹਿਣੀ ਚਾਹੀਦੀ ਹੈ।
ਆਹੋ ਕੀ ਕਰਨਾ ਫਿਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰਦੇ।
ਦਾਦੀ ਤੈਨੂੰ ਉਸ ਤਰ੍ਹਾਂ ਮੈਂ ਦੱਸਤਾ ਵਾ, ਠੀਕ ਆ?
ਹੂੰ ਹੂੰ ਚਲੋ ਠੀਕ ਆ, ਤੁਸੀਂ ਕਰ ਦੋ ਸਾਫ਼ ਤੇ ਫਿਰ ਮੈਂ।
ਆਹੋ ਆ ਚੱਲ ਠੀਕ ਆ, ਤੇ ਪਾਣੀ ਮਾਰਨੀ ਮੈਂ ਮਿੱਟੀ 'ਚ ਲਾ ਦਵਾਂ ਤੇ ਹੈਂ।
ਹਾਂਜੀ ਚੰਗਾ ਚੰਗਾ।
ਆਹੋ।